ਇੱਕ ਪਾਸਿਓਂ ਸਾਧੂ ਆ ਰਿਹਾ ਤੇ ਦੂਜੇ ਪਾਸਿਓਂ ਰਾਜਾ ਆ ਰਿਹਾ। ਮਨ ਨੂੰ ਸਮਝਾਉਣ ਵਾਸਤੇ ਸਾਖੀ ਹੈ। ਇੱਕ ਪਾਸਿਓਂ ਸਾਧੂ ਜੀ ਆ ਰਹੇ ਆ ਤੇ ਦੂਜੇ ਪਾਸਿਓਂ ਰਾਜਾ ਆ ਰਿਹਾ ਹੈ ਤੇ ਰਾਜਾ ਆਕੜਿਆ ਹੋਇਆ। ਹੰਕਾਰ ਵੀ ਤੇ ਬੰਦੇ ਨੂੰ ਹੋ ਹੀ ਜਾਂਦਾ। ਹਕੂਮਤਾਂ ਦਾ ਹੰਕਾਰ ਹੁੰਦਾ ਹੈ। ਘਰ-ਬਾਰ ਚੰਗਾ ਹੋਵੇ ਹੰਕਾਰ ਹੁੰਦਾ ਹੈ, ਵੱਡੀ ਕਾਰ ਹੋਵੇ ਤਾਂ ਵੀ ਹੰਕਾਰ ਹੋ ਜਾਂਦਾ ਹੈ, ਚਾਰ ਪੈਸੇ ਬੈਂਕ ਵਿੱਚ ਜਮ੍ਹਾਂ ਹੋ ਜਾਣ ਤੇ ਤਾਂ ਵੀ ਬੰਦੇ ਨੂੰ ਹੰਕਾਰ ਜਿਹਾ ਚੜ੍ਹ ਹੀ ਜਾਂਦਾ ਹੈ। ਇਹ ਚੀਜ਼ਾਂ ਹੀ ਇਹੋ ਜਿਹੀਆਂ ਹੁੰਦੀਆਂ ਤੇ ਰਾਜ ਭਾਗ ਹੋਵੇ ਬੰਦੇ ਕੋਲ ਤਾਂ ਉਹਨੂੰ ਹੰਕਾਰ ਨਾ ਹੋਵੇ, ਇਹ ਕਿਵੇਂ ਹੋ ਸਕਦਾ ਹੈ? ਹੁਣ ਰਾਜਾ ਘੋੜੇ ਤੇ ਸਵਾਰ ਹੈ, ਇਧਰੋਂ ਮਹਾਂਪੁਰਖ ਤੁਰੇ ਜਾਂਦੇ ਐ ਤੇ ਕੋਲੋਂ ਦੀ ਲੰਘਣ ਲੱਗਿਆਂ ਸਿਰ ਨਹੀਂ ਝੁਕਾਇਆ, ਨਮਸਕਾਰ ਨਹੀਂ ਕੀਤੀ। ਤੇ ਬਾਬਾ ਜੀ ਨੇ ਵੇਖ ਲਿਆ ਵੀ ਜ਼ਿੰਦਗੀ ਤੇ ਰਹਿ ਗਈ 2-4 ਦਿਨਾਂ ਦੀ, ਤੇ ਮਾਣ ਕਿਹੜੀ ਗੱਲ ਦਾ ਕਰੀ ਫਿਰਦਾ ਹੈ। ਰੇਖਾ ਪੜ੍ਹ ਲਈ ਮਸਤਕ ਦੀ, ਜ਼ਿੰਦਗੀ ਬਹੁਤ ਥੋੜ੍ਹੀ ਹੈ ਤੇ ਮਾਣ ਕਿਹੜੀ ਗੱਲ ਦਾ ਕਰ ਰਿਹਾ ਹੈ। ਤੇ ਬਾਬਾ ਜੀ ਨੇ ਵੇਖਿਆ ਛੱਪੜੀ ਦੇ ਕਿਨਾਰੇ ਉੱਤੇ ਬੈਠਾ ਬਗਲਾ, ਤੇ ਬਗਲਾ ਕੀ ਕਰ ਰਿਹਾ ਸੀ? ਕਦੇ ਆਪਣੀ ਚੁੰਝ ਪਾਣੀ ਵਿੱਚ ਡੋਬ ਲੈਂਦਾ ਹੈ, ਕਦੇ ਨਦੀ ਦੇ ਕਿਨਾਰੇ ਉੱਤੇ, ਉਹ ਛੱਪੜੀ ਦੇ ਕਿਨਾਰੇ ਉੱਤੇ ਘਸਾਉਣ ਲੱਗ ਜਾਂਦਾ ਹੈ। ਤੇ ਮਹਾਂਪੁਰਖਾਂ ਨੇ ਵੇਖਿਆ ਬਗਲੇ ਵੱਲ ਨੂੰ ਆ ਤੇ ਗੱਲ ਬੜੀ ਵਧੀਆ ਕਹਿ ਦਿੱਤੀ ਰਾਜੇ ਨੂੰ ਸਮਝਾਉਣ ਵਾਸਤੇ। ਕਹਿੰਦੇ, ਵਾਹ ਬਈ ਵਾਹ, ਨਾਲੇ ਕਰਦਾ ਘਾਸ ਕਸਈਆ, ਨਾਲੇ ਲਾਉਂਦਾ ਪਾਣੀ, ਪਰ ਜਿਹੜੀ ਗੱਲ ਤੂੰ ਕਰਨੀ ਚਾਹਵੇਂ ਤੇਰੇ ਦਿਲ ਦੀ ਜਾਣੀ। ਵੀ ਜਾਣਦੇ ਤੂੰ ਕੀ ਕਰਦਾ, ਚੁੰਝ ਨੂੰ ਘਸਾਉਣਾ ਹੈ ਤੇ ਫਿਰ ਪਾਣੀ ਵਿੱਚ ਡੋਬਦਾ ਡੱਡੀਆਂ ਮੱਛੀਆਂ ਫੜਨ ਵਾਸਤੇ, ਚੁੰਝ ਤਿੱਖੀ ਕਰੀ ਜਾਂਦਾ। ਬਗਲਿਆ ਭਗਤਾ, ਅਸੀਂ ਤੈਨੂੰ ਜਾਣਦੇ ਆਂ, ਪਰ ਗੱਲ ਜਿਹੜੀ ਆ ਸਮਝਾਉਣੀ ਚਾਹੀਏ ਰਾਜੇ ਨੂੰ। ਗੱਲ ਲੱਗ ਗਈ ਟਿਕਾਣੇ। ਰਾਜੇ ਨੇ ਖਿੱਚ ਲਈਆਂ ਘੋੜੇ ਦੀਆਂ ਵਾਗਾਂ, ਰੋਕ ਲਿਆ ਆਪਣੇ ਮਨ ਦਾ ਘੋੜਾ। ਤੇ ਬਾਬਾ ਜੀ ਨੇ ਵੇਖਿਆ ਵੀ ਗੱਲ ਲੱਗ ਗਈ ਹੈ ਟਿਕਾਣੇ ਤੇ ਦੋਹਰੇ ਕਹਿ ਦਈਏ, ਇੱਕ ਵਾਰ ਫੇਰ ਕਹਿ ਦਈਏ। ਬਾਬਾ ਜੀ ਦੁਬਾਰਾ ਕਹਿਣ ਲੱਗ ਪਏ, ਵੇਖੀ ਬਗਲੇ ਵੱਲ ਹੀ ਜਾਂਦੇ ਆ, ਸਮਝਾ ਕਿਸੇ ਹੋਰ ਨੂੰ ਰਹੇ ਆ। ਇਹ ਸਾਧੂਆਂ ਦਾ ਇੱਕ ਇਹੋ ਜਿਹਾ ਵਿਚਾਰ ਹੁੰਦਾ ਵੀ ਗੱਲ ਕਿਸੇ ਦੂਜੇ ਨਾਲ ਕਰਨੀ ਤੇ ਸਮਝਾਉਣਾ ਕਿਸੇ ਹੋਰ ਨੂੰ ਬੈਠਿਆਂ। ਇਸੇ ਤਰ੍ਹਾਂ ਹੀ ਕਹਿਣ ਲੱਗ ਪਏ, ਕਹਿੰਦੇ, ਵਾਹ ਬਈ ਵਾਹ, ਨਾਲੇ ਕਰਦਾ ਘਾਸ ਕਸਈਆ, ਨਾਲੇ ਲਾਉਣਾ ਪਾਣੀ, ਜਿਹੜੀ ਗੱਲ ਤੂੰ ਕਰਨੀ ਚਾਹਵੇਂ ਤੇਰੇ ਦਿਲ ਦੀ ਜਾਣੀ। ਤੇ ਰਾਜੇ ਨੇ ਸੀਸ ਝੁਕਾਇਆ ਬੜੀ ਭਾਵਨਾ ਨਾਲ ਮਹਾਂਪੁਰਖਾਂ ਵੱਲ ਨੂੰ, ਅਦਬ ਨਾਲ, ਤੇ ਅੱਗੇ ਨੂੰ ਚਲਿਆ ਗਿਆ। ਹੁਣ ਇਹ ਗੱਲ ਬੜੀ ਚੰਗੀ ਲੱਗ ਗਈ, ਦਿਮਾਗ ਵਿੱਚੋਂ ਨਿਕਲੀ ਨਾ ਸਾਰੀ ਦਿਹਾੜੀ। ਤੁਹਾਨੂੰ ਪਤਾ ਕੋਈ ਸ਼ਬਦ ਕਈ ਵਾਰੀ ਇੰਨਾ ਵਸ ਜਾਂਦਾ ਦਿਲ 'ਚ, ਸਾਰੀ ਦਿਹਾੜੀ ਮਨ ਚੋਂ ਨਿਕਲਦਾ ਨਹੀਂ, ਸੁੱਤਿਆਂ ਪਿਆਂ ਵੀ ਉਹੀ ਚੱਲਦਾ ਰਹਿੰਦਾ ਬਾਰ-ਬਾਰ। ਹੁਣ ਰਾਜੇ ਦੇ ਮਨ ਵਿੱਚ ਸਾਰੀ ਦਿਹਾੜੀ ਉਹ ਗੱਲ ਚੱਲਦੀ ਰਹੀ, ਰਾਤ ਵੀ ਚੱਲਦੀ ਰਹੀ। ਅਗਲਾ ਦਿਨ ਚੜ੍ਹ ਗਿਆ। ਆਪਣੇ ਕਚਹਿਰੀ ਵਿੱਚ ਜਾਣ ਤੋਂ ਪਹਿਲਾਂ ਸ਼ਾਹੀ ਨਾਈ ਦੀ ਕੁਰਸੀ ਤੇ ਜਾ ਕੇ ਬਹਿ ਗਿਆ। ਕਹਿੰਦਾ ਵੀ ਪਹਿਲਾਂ ਸ਼ੇਵ ਕਰਾਈਏ, ਦਾੜ੍ਹੀ ਮੁੱਛ ਸਵਾਰੀਏ, ਫੇਰ ਕਚਹਿਰੀ ਵਿੱਚ ਜਾਵਾਂਗੇ। ਹੁਣ ਜਾ ਕੇ ਉਹ ਸ਼ਾਹੀ ਨਾਈ ਦੀ ਕੁਰਸੀ ਤੇ ਬੈਠਾ। ਉਹਨੇ ਕੱਢਿਆ ਆਪਣੇ ਝੋਲੇ ਵਿੱਚੋਂ ਉਸਤਰਾ ਤੇ ਪਹਿਲਾਂ ਪੱਥਰੀ ਤੇ ਘਸਾਇਆ, ਫਿਰ ਪਾਣੀ ਵਾਲੇ ਕੌਲੇ 'ਚ ਡੋਬ ਲਿਆ। ਮੁੜ ਕੇ ਉਹਨੇ ਚਮੜੇ ਤੇ ਘਸਾਇਆ। ਜਦੋਂ ਫੇਰ ਪਾਣੀ ਵਾਲੇ ਕੌਲੇ ਵਿੱਚ ਡੋਬਿਆ ਤੇ ਰਾਜੇ ਨੂੰ ਮਹਾਂਪੁਰਖਾਂ ਵਾਲੀ ਗੱਲ ਯਾਦ ਆ ਗਈ ਤੇ ਬੈਠਾ ਬੈਠਾ ਕੁਰਸੀ ਤੇ ਕਹੀ ਜਾਵੇ, ਵਾਹ ਬਈ ਵਾਹ, ਨਾਲੇ ਕਰਦਾ ਘਾਸ ਕਸਈਆ, ਨਾਲੇ ਲਾਉਣਾ ਪਾਣੀ, ਪਰ ਜਿਹੜੀ ਗੱਲ ਤੂੰ ਕਰਨੀ ਚਾਹਵੇਂ ਤੇਰੇ ਦਿਲ ਦੀ ਜਾਣੀ। ਜਦੋਂ ਇੰਨੀ ਗੱਲ ਰਾਜੇ ਨੇ ਕਹੀ, ਸ਼ਾਹੀ ਨਾਈ ਦੇ ਹੱਥੋਂ ਉਸਤਰਾ ਧਰਤੀ ਉੱਤੇ ਡਿੱਗ ਪਿਆ, ਥਰ ਥਰ ਕੰਬਣ ਲੱਗ ਪਿਆ। ਕਹਿੰਦਾ, ਰਾਜਨ, ਇੱਕ ਵਾਰੀ ਆਪਣੀ ਜ਼ਬਾਨ ਵਿੱਚੋਂ ਕਹਿ ਦਿਓ ਕਿ ਤੈਨੂੰ ਮੁਆਫ ਕੀਤਾ, ਮੈਂ ਸਾਰੀ ਗੱਲ ਦੱਸ ਦਿੰਦਾ, ਸਾਰੀ ਗੱਲ। ਤੁਸਾਂ ਤੇ ਮੇਰੇ ਦਿਲ ਦੀ ਗੱਲ ਬੁੱਝ ਲਈ ਹੈ। ਰਾਜਾ ਹੱਸ ਕੇ ਕਹਿਣ ਲੱਗਾ, ਮਿੱਤਰਾ, ਮੈਂ ਤੈਨੂੰ ਕੁਝ ਨਹੀਂ ਕਿਹਾ, ਤੂੰ ਆਪਣਾ ਕੰਮ ਕਰੀ ਜਾ। ਕਹਿੰਦਾ, ਨਹੀਂ ਨਹੀਂ ਨਹੀਂ, ਜੋ ਤੁਸਾਂ ਮੇਰੇ ਦਿਲ ਦੀ ਗੱਲ ਬੁੱਝ ਲਈ ਹੈ ਤੇ ਪਿੱਛੇ ਕੀ ਰਹਿ ਗਿਆ? ਰਾਜਾ ਕਹਿੰਦਾ, ਜਾ, ਤੈਨੂੰ ਮੁਆਫ ਕੀਤਾ, ਦੱਸ। ਕਹਿੰਦਾ, ਜੀ ਤੁਹਾਡੇ ਰਾਜ ਉੱਤੇ ਤੁਹਾਡਾ ਵਜ਼ੀਰ ਬੇਈਮਾਨ ਹੋ ਗਿਆ, ਤੁਹਾਡਾ ਵਜ਼ੀਰ ਬੇਈਮਾਨ ਹੋ ਗਿਆ। ਰਾਤੀਂ ਸਾਡੇ ਵਿੱਚ ਸੌਦਾ ਹੋ ਗਿਆ, ਡੀਲ ਹੋ ਗਈ। ਅੱਧੇ ਪੈਸੇ ਉਹਨੇ ਮੈਨੂੰ ਦੇ ਦਿੱਤੇ ਐ ਤੇ ਅੱਧੇ ਮੈਂ ਕੰਮ ਕਰਨ ਤੋਂ ਬਾਅਦ ਲੈ ਲੈਣੇ ਐ। ਤੇ ਮੈਨੂੰ ਉਹਨੇ ਇਹ ਗੱਲ ਕਹੀ ਸੀ ਵੀ ਜਦੋਂ ਰਾਜਾ ਆਵੇ ਸ਼ੇਵ ਕਰਾਉਣ ਵਾਸਤੇ, ਦਾੜ੍ਹੀ ਮੁੱਛ ਕਟਾਉਣ ਵਾਸਤੇ, ਤੇ ਉਸਤਰੇ ਨਾਲ ਦਾੜ੍ਹੀ ਕੱਟਦਿਆਂ ਕੱਟਦਿਆਂ ਸ਼ਾਹ ਰਗ ਵਿੱਚ ਦੀ ਉਸਤਰਾ ਲੰਘਾ ਦੇਵੀਂ, ਰਾਜੇ ਦਾ ਕੰਮ ਤਮਾਮ ਹੋ ਜਾਏਗਾ, ਮਰ ਜਾਏਗਾ। ਤੇ ਮੈਂ ਉਹਦੀ ਬਾਦਸ਼ਾਹੀ ਸਾਂਭਣੀ, ਤੈਨੂੰ ਆਪਣਾ ਵਜ਼ੀਰ ਬਣਾ ਲਾਂਗਾ, ਨਾਲੇ ਤੈਨੂੰ ਇਨਾਮ ਦਵਾਂਗਾ। ਤੇ ਤੁਸਾਂ ਹੁਣ ਮੇਰੇ ਦਿਲ ਦੀ ਗੱਲ ਬੁੱਝ ਲਈ ਹੈ। ਰਾਜੇ ਦੀਆਂ ਅੱਖਾਂ ਵਿੱਚੋਂ ਤ੍ਰਿਪ ਤ੍ਰਿਪ ਹੰਝੂ ਧਰਤੀ ਉੱਤੇ ਡਿੱਗਣ ਲੱਗੇ। ਉੱਠ ਕੇ ਖੜ੍ਹਾ ਹੋ ਗਿਆ ਕੁਰਸੀ ਤੋਂ ਤੇ ਕੀ ਕਹਿਣ ਲੱਗਾ? ਕਹਿੰਦਾ, ਓ ਮਿੱਤਰਾ, ਜਾ ਮੇਰੇ ਵਜ਼ੀਰ ਨੂੰ ਆਵਾਜ਼ ਮਾਰ ਕੇ ਲੈ ਕੇ ਆ। ਜੇ ਉਹਨੂੰ ਰਾਜ ਦੀ ਭੁੱਖ ਹੈ, ਮੈਨੂੰ ਮਾਰ ਕੇ, ਮੇਰਾ ਕਤਲ ਕਰਕੇ ਇੱਥੋਂ ਦੀ ਰਾਜਧਾਨੀ, ਇੱਥੋਂ ਦਾ ਰਾਜ ਭਾਗ, ਮੇਰੀ ਹਕੂਮਤ ਸੰਭਾਲਣੀ ਚਾਹੁੰਦਾ ਹੈ, ਤੇ ਮੈਂ ਆਪਣੇ ਹੱਥੀਂ ਬਾਦਸ਼ਾਹੀ ਮੋਹਰ ਲਾ ਕੇ ਸਾਈਨ ਕਰ ਦਿੰਦਾ, ਉਹ ਇੱਥੋਂ ਦਾ ਰਾਜਾ ਬਣ ਜੇ, ਤੂੰ ਉਹਦਾ ਵਜ਼ੀਰ ਬਣ ਜਾਵੀਂ। ਪਰ ਮੈਂ ਹੁਣ ਉਹਨਾਂ ਦੀ ਵਜ਼ੀਰੀ ਕਰਨੀ ਹੈ ਜਿਨ੍ਹਾਂ ਮਹਾਂਪੁਰਖਾਂ ਨੇ ਮੈਨੂੰ ਜ਼ਿੰਦਗੀ ਬਖਸ਼ੀ ਹੈ। ਇੱਕ ਵਾਰ ਗੱਜ ਕੇ ਆਖੋ ਸਤਨਾਮ ਸ਼੍ਰੀ। ਹੁਣ ਮੈਂ ਤੇ ਉਹਨਾਂ ਦੀ ਵਜ਼ੀਰੀ ਕਰਨੀ ਜਿਹੜੇ ਮੈਨੂੰ ਹੰਕਾਰੀ ਨੂੰ, ਆਕੜੇ ਹੋਏ ਮਨ ਨੂੰ ਵੀ ਸੁਧਾਰ ਗਏ ਤੇ ਜਾਂਦੇ ਜਾਂਦੇ ਜ਼ਿੰਦਗੀ ਦੇ ਕੇ ਗਏ। ਸਾਰੀ ਜ਼ਿੰਦਗੀ ਮਨੁੱਖ ਹਉਮੈ ਦਾ ਸ਼ਿਕਾਰ ਹੋਇਆ ਹੀ ਤੁਰਿਆ ਫਿਰਦਾ, ਪਰ ਜੇ ਕਿਤੇ ਸਾਧੂ ਮਾਰ ਦੇ ਟਿਕਾਣੇ ਸੱਟ, ਜੇ ਕਿਤੇ ਸਾਧੂ ਗਿਆਨ ਦਾ ਬਾਣ ਹਿਰਦੇ ਵਿੱਚ ਮਾਰ ਦੇਵੇ ਤੇ ਫਿਰ ਹਿਰਦਾ ਪਵਿੱਤਰ ਹੋ ਜਾਂਦਾ ਹੈ, ਹਿਰਦਾ ਪਾਵਨ ਹੋ ਜਾਂਦਾ ਹੈ, ਸ਼ੁੱਧ ਹੋ ਜਾਂਦਾ ਤੇ ਮਨੁੱਖ ਦਾ ਜਨਮ ਮਰਨ ਕੱਟਿਆ ਜਾਂਦਾ ਹੈ, ਉਹਦੇ ਜੀਵਨ ਦੀ ਬੇੜੀ ਪਾਰ ਹੋ ਜਾਂਦੀ। ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਸਾਧੂ ਆਉਂਦੇ ਹੀ ਇਸੇ ਵਾਸਤੇ ਹੈ।